ਇਹ ਜੀ ਕੱਲ ਸ਼ਾਮੀ ਤਕਰੀਬਨ 6 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਗੈਸ ਗੀਜ਼ਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ। ਇਹ ਜੀ ਕੱਲ ਸ਼ਾਮੀ ਤਕਰੀਬਨ 6 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਗੈਸ ਗੀਜ਼ਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ ਔਰ ਘਰ ਦੀਆਂ ਦੀਵਾਰਾਂ ਵੀ ਕਾਫੀ ਖਿਸਕੀਆਂ ਹੋਈਆਂ ਵਾ। ਉਹਨਾਂ ਨੂੰ ਵੀ ਥੋੜੀ ਜਿਹੀ ਮਤਲਬ ਕਿ ਫਲੇਮਸ ਨੇ ਜਿਹੜੀ ਆ ਉਹ ਲਪਟ ਜਿਹੜੀ ਮੂੰਹ ਤੇ ਪਈ ਸੀ, ਜੋ ਹਸਪੀਟਲ ਅਮਨਦੀਪ ਹਸਪਤਾਲ ਦਾਖਲ ਸਨ। ਅੱਜ ਮੈਂ ਆਪਣੇ ਵੱਲੋਂ ਫੋਰੈਂਸਿਕ ਟੀਮ ਜਿਹੜੀ ਆ ਬੁਲਾ ਕੇ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਕਰ ਰਿਹਾ, ਉਹ ਅੰਦਰ ਲੱਗੀ ਹੋਈ ਆ। ਔਰ ਜਿਹੜਾ ਦਲਜੀਤ ਸਿੰਘ ਸੀ, ਜਿਹਦੇ ਵੱਲੋਂ ਸੈੱਲ ਚੇਂਜ ਕੀਤੇ ਜਾ ਰਹੇ ਸਨ, ਉਹ ਅਮਨਦੀਪ ਹਸਪੀਟਲ ਸੀ। ਜਸਟ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਇਹਨਾਂ ਦੀ ਡੈਥ ਹੋ ਚੁੱਕੀ ਆ। ਜੋ ਮੇਰਾ ਕੰਸਰਨ ਡਿਊਟੀ ਅਫਸਰ ਜਿਹੜਾ ਏਐਸਆਈ ਸ਼ਾਮ ਸਿੰਘ ਜਿਹੜਾ ਉੱਥੇ ਗਿਆ ਹੋਇਆ ਵਾ, ਜੋ ਵੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਸਰ, ਹੁਣ ਤੱਕ ਕੀ ਕਾਰਵਾਈ ਸਾਹਮਣੇ ਆਈ ਹੈ?
ਫਿਲਹਾਲ ਅਜੇ ਫੋਰੈਂਸਿਕ ਟੀਮ ਲੱਗੀ ਹੋਈ ਹੈ ਜੀ। ਨੈਕਸਟ ਇਹਦੇ ਬਾਰੇ ਅਸੀਂ ਕਾਰਨਾਂ ਬਾਰੇ ਪਤਾ ਲਗਾਵਾਂਗੇ ਕਿ ਕਿਹਨਾਂ ਕਾਰਨਾਂ ਕਰਕੇ ਇਹ ਮਤਲਬ ਕਿ ਇਨਸੀਡੈਂਟ ਹੋਈ ਆ ਔਰ ਕੈਜੂਅਲਟੀ ਜਿਹੜੀ ਆ ਹੋਈ ਆ, ਕਿਉਂ ਹੋਈ ਹੈ, ਉਹਦੇ ਬਾਰੇ ਜਿਹੜੀ ਫੋਰੈਂਸਿਕ ਟੀਮ ਦਾ ਜਿਹੜੇ ਉਹ ਸੈਂਪਲ ਲੈ ਰਹੇ ਨੇ। ਇਹ ਜੀ ਕੱਲ ਸ਼ਾਮੀ ਤਕਰੀਬਨ 6 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਗੈਸ ਗੀਜ਼ਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ। ਇਹ ਜੀ ਕੱਲ ਸ਼ਾਮੀ ਤਕਰੀਬਨ 6 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਗੈਸ ਗੀਜ਼ਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ ਔਰ ਘਰ ਦੀਆਂ ਦੀਵਾਰਾਂ ਵੀ ਕਾਫੀ ਖਿਸਕੀਆਂ ਹੋਈਆਂ ਵਾ। ਉਹਨਾਂ ਨੂੰ ਵੀ ਥੋੜੀ ਜਿਹੀ ਮਤਲਬ ਕਿ ਫਲੇਮਸ ਨੇ ਜਿਹੜੀ ਆ ਉਹ ਲਪਟ ਜਿਹੜੀ ਮੂੰਹ ਤੇ ਪਈ ਸੀ, ਜੋ ਹਸਪੀਟਲ ਅਮਨਦੀਪ ਹਸਪਤਾਲ ਦਾਖਲ ਸਨ। ਅੱਜ ਮੈਂ ਆਪਣੇ ਵੱਲੋਂ ਫੋਰੈਂਸਿਕ ਟੀਮ ਜਿਹੜੀ ਆ ਬੁਲਾ ਕੇ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਕਰ ਰਿਹਾ, ਉਹ ਅੰਦਰ ਲੱਗੀ ਹੋਈ ਆ। ਔਰ ਜਿਹੜਾ ਦਲਜੀਤ ਸਿੰਘ ਸੀ, ਜਿਹਦੇ ਵੱਲੋਂ ਸੈੱਲ ਚੇਂਜ ਕੀਤੇ ਜਾ ਰਹੇ ਸਨ, ਉਹ ਅਮਨਦੀਪ ਹਸਪੀਟਲ ਸੀ। ਜਸਟ ਹੁਣੇ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਦੀ ਡੈਥ ਹੋ ਚੁੱਕੀ ਆ। ਜੋ ਮੇਰਾ ਕੰਸਰਨ ਡਿਊਟੀ ਅਫਸਰ ਜਿਹੜਾ ਏਐਸਆਈ ਸ਼ਾਮ ਸਿੰਘ ਜਿਹੜਾ ਉੱਥੇ ਗਿਆ ਹੋਇਆ ਵਾ, ਜੋ ਵੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਸਰ, ਹੁਣ ਤੱਕ ਕੀ ਕਾਰਵਾਈ ਸਾਹਮਣੇ ਆਈ ਹੈ?
ਫਿਲਹਾਲ ਅਜੇ ਫੋਰੈਂਸਿਕ ਟੀਮ ਲੱਗੀ ਹੋਈ ਹੈ ਜੀ। ਨੈਕਸਟ ਇਹਦੇ ਬਾਰੇ ਅਸੀਂ ਕਾਰਨਾਂ ਬਾਰੇ ਪਤਾ ਲਗਾਵਾਂਗੇ ਕਿ ਕਿਹਨਾਂ ਕਾਰਨਾਂ ਕਰਕੇ ਇਹ ਮਤਲਬ ਕਿ ਇਨਸੀਡੈਂਟ ਹੋਈ ਆ ਔਰ ਕੈਜੂਅਲਟੀ ਜਿਹੜੀ ਆ ਹੋਈ ਆ, ਕਿਉਂ ਹੋਈ ਹੈ, ਉਹਦੇ ਬਾਰੇ ਜਿਹੜੀ ਫੋਰੈਂਸਿਕ ਟੀਮ ਦਾ ਜਿਹੜੇ ਉਹ ਸੈਂਪਲ ਲੈ ਰਹੇ ਨੇ। ਇਹ ਜੀ ਕੱਲ ਸ਼ਾਮੀ ਤਕਰੀਬਨ 6 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਗੈਸ ਗੀਜ਼ਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ। ਇਹ ਜੀ ਕੱਲ ਸ਼ਾਮੀ ਤਕਰੀਬਨ 6 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਗ੍ਰੀਨਫੀਲਡ ਅੰਮ੍ਰਿਤਸਰ ਦੇ ਵਿੱਚ ਇੱਕ ਫਾਇਰ ਜਿਹੜੀ ਆ ਉਹ ਇਨਸੀਡੈਂਟ ਹੋਈ ਹੈ, ਜਿਹਦੇ ਸਬੰਧ ਵਿੱਚ ਮੈਂ ਔਰ ਮੇਰਾ ਸਟਾਫ ਪਲੱਸ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਇੱਥੇ ਮੌਕੇ ਤੇ ਪੁੱਜੇ ਸੀ। ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੇ ਸਟਾਫ ਵੱਲੋਂ ਜਿਹੜੀ ਆ ਅੱਗ ਜਿਹੜੀ ਆ ਕਾਬੂ ਕਰ ਲਈ ਗਈ ਸੀ। ਉਸ ਤੋਂ ਬਾਅਦ ਵਿੱਚ ਇਸੇ ਫਾਇਰ ਦੌਰਾਨ, ਇਨਸੀਡੈਂਟ ਦੌਰਾਨ ਹੀ ਇੱਕ ਘਰ ਦੇ ਮਾਲਕ ਹੈ ਦਲਜੀਤ ਸਿੰਘ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਆਪਣੇ ਗੈਸ ਗੀਜ਼ਰ ਦਾ ਸੈੱਲ ਚੇਂਜ ਕਰ ਰਹੇ ਸੀ, ਜਿਸ ਕਰਕੇ ਉਹ ਅੱਗ ਜਿਹੜੀ ਆ ਪਕੜ ਕਰਨ ਬਲਾਸਟ ਹੋਇਆ ਔਰ ਘਰ ਦੀਆਂ ਦੀਵਾਰਾਂ ਵੀ ਕਾਫੀ ਖਿਸਕੀਆਂ ਹੋਈਆਂ ਵਾ। ਉਹਨਾਂ ਨੂੰ ਵੀ ਥੋੜੀ ਜਿਹੀ ਮਤਲਬ ਕਿ ਫਲੇਮਸ ਨੇ ਜਿਹੜੀ ਆ ਉਹ ਲਪਟ ਜਿਹੜੀ ਮੂੰਹ ਤੇ ਪਈ ਸੀ, ਜੋ ਹਸਪੀਟਲ ਅਮਨਦੀਪ ਹਸਪਤਾਲ ਦਾਖਲ ਸਨ। ਅੱਜ ਮੈਂ ਆਪਣੇ ਵੱਲੋਂ ਫੋਰੈਂਸਿਕ ਟੀਮ ਜਿਹੜੀ ਆ ਬੁਲਾ ਕੇ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਕਰ ਰਿਹਾ, ਉਹ ਅੰਦਰ ਲੱਗੀ ਹੋਈ ਆ। ਔਰ ਜਿਹੜਾ ਦਲਜੀਤ ਸਿੰਘ ਸੀ, ਜਿਹਦੇ ਵੱਲੋਂ ਸੈੱਲ ਚੇਂਜ ਕੀਤੇ ਜਾ ਰਹੇ ਸਨ, ਉਹ ਅਮਨਦੀਪ ਹਸਪੀਟਲ ਵਿੱਚ ਸੀ। ਜਸਟ ਹੁਣੇ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਦੀ ਡੈਥ ਹੋ ਚੁੱਕੀ ਆ। ਜੋ ਮੇਰਾ ਕੰਸਰਨ ਡਿਊਟੀ ਅਫਸਰ ਜਿਹੜਾ ਏਐਸਆਈ ਸ਼ਾਮ ਸਿੰਘ ਜਿਹੜਾ ਉੱਥੇ ਗਿਆ ਹੋਇਆ ਵਾ, ਜੋ ਵੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਸਰ, ਹੁਣ ਤੱਕ ਕੀ ਕਾਰਵਾਈ ਸਾਹਮਣੇ ਆਈ ਹੈ?
ਫਿਲਹਾਲ ਅਜੇ ਫੋਰੈਂਸਿਕ ਟੀਮ ਲੱਗੀ ਹੋਈ ਹੈ ਜੀ। ਨੈਕਸਟ ਇਹਦੇ ਬਾਰੇ ਅਸੀਂ ਕਾਰਨਾਂ ਬਾਰੇ ਪਤਾ ਲਗਾਵਾਂਗੇ ਕਿ ਕਿਹਨਾਂ ਕਾਰਨਾਂ ਕਰਕੇ ਇਹ ਮਤਲਬ ਕਿ ਇਨਸੀਡੈਂਟ ਹੋਈ ਆ ਔਰ ਕੈਜੂਅਲਟੀ ਜਿਹੜੀ ਆ ਹੋਈ ਆ, ਕਿਉਂ ਹੋਈ ਹੈ, ਉਹਦੇ ਬਾਰੇ ਜਿਹੜੀ ਫੋਰੈਂਸਿਕ ਟੀਮ ਦਾ ਜਿਹੜੇ ਉਹ ਸੈਂਪਲ ਲੈ ਰਹੇ ਨੇ।